ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਪੜ੍ਹਿਆ ਲਿਖਿਆ ਬੰਦਾ ਆਪਣੇ ਪਿਓ ਨੂੰ ਆਸ਼ਰਮ ਵਿੱਚ ਛੱਡ ਕੇ ਆਉਂਦਾ। ਜਦੋਂ ਛੱਡ ਕੇ ਵਾਪਸ ਆ ਰਿਹਾ ਤੇ ਇਸ ਫਿਕਰ ਦੇ ਵਿੱਚ ਹੈ ਕਿ ਮੇਰਾ ਪਿਓ ਇੱਥੇ ਕਿਵੇਂ ਰਹੇਗਾ, ਗੁਜ਼ਾਰਾ ਕਿਵੇਂ ਕਰੇਗਾ। ਪਰ ਘਰ ਵਾਲੀ ਦਾ ਫੋਨ ਆਇਆ, ਕਹਿੰਦੀ ਆਪਣੇ ਪਿਓ ਨੂੰ ਕਹਿ ਕੇ ਆਈ ਕਿ ਦਿਨ ਤਿਉਹਾਰ ਤੇ ਮੇਰੇ ਘਰੇ ਆਉਣ ਦੀ ਲੋੜ ਨਹੀਂ, ਸਾਨੂੰ ਉਹ ਖੁਸ਼ੀ-ਖੁਸ਼ੀ ਮਨਾ ਲੈਣ ਦੇ। ਉਹ ਵਾਪਸ ਮੁੜਿਆ, ਵਾਪਸ ਜਾ ਕੇ ਦੇਖਦਾ ਹੈ ਕਿ ਮੇਰਾ ਪਿਓ ਤੇ ਮੈਨੇਜਰ ਦੇ ਨਾਲ ਉੱਚੀ ਉੱਚੀ ਹੱਸਦਾ ਪਿਆ, ਖੇਡਦਾ ਪਿਆ। ਉਹਨੇ ਮੈਨੇਜਰ ਨੂੰ ਪਾਸੇ ਜੇ ਕਰਕੇ ਪੁੱਛਿਆ, ਕਹਿੰਦਾ ਜੇ ਮੈਂ ਗਲਤ ਨਾ ਹੋਵਾਂ ਤਾਂ ਮੈਨੂੰ ਇੱਕ ਗੱਲ ਦੱਸੋਗੇ, ਤੁਸੀਂ ਮੇਰੇ ਪਿਓ ਨਾਲ ਇੰਨੀਆਂ ਖੁੱਲ੍ਹ ਖੁੱਲ੍ਹ ਕੇ ਗੱਲਾਂ ਕਿਵੇਂ ਕਰਦੇ ਪਏ ਜੇ, ਤੁਸੀਂ ਇਹਨੂੰ ਜਾਣਦੇ ਹੋ? ਤੇ ਉਹਨੇ ਅੱਗੋਂ ਜਵਾਬ ਦਿੱਤਾ, ਕਹਿੰਦਾ ਹਾਂ, ਮੇਰੀ ਤੇ ਤੇਰੇ ਪਿਓ ਨਾਲ ਬਹੁਤ ਪੁਰਾਣੀ ਲਿਹਾਜ਼ ਏ। ਉਹਨੇ ਕਿਹਾ ਜੀ ਕਦੋਂ ਕਦੀ? ਤੇ ਉਹਨੇ ਅੱਗੋਂ ਜਵਾਬ ਦਿੱਤਾ, ਕਹਿੰਦਾ ਮੈਂ ਤੇ ਤੇਰਾ ਪਿਓ ਉਦੋਂ ਦੇ ਦੋਸਤ ਹਾਂ ਜਦੋਂ ਇਹ ਤੈਨੂੰ ਇਸ ਆਸ਼ਰਮ ਦੇ ਵਿੱਚੋਂ ਲੈ ਕੇ ਗਿਆ ਸੀ। ਬੰਦੇ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਹ ਐਡਾ ਪਾਪ ਕਰਨ ਲੱਗਾ, ਜਿਹਨੇ ਤੈਨੂੰ ਰੋਲਦੇ ਨੂੰ ਪਾਲਿਆ ਸਾਂਭਿਆ, ਤੂੰ ਅੱਜ ਉਸੇ ਬਾਪ ਨੂੰ ਆਸ਼ਰਮ ਦੇ ਵਿੱਚ ਰੁਲਣ ਵਾਸਤੇ ਛੱਡ ਗਿਆ ਆ।